ਅਸੀਂ ਐਫ ਆਈ ਆਰ ਨੰਬਰ ਤਰਵੰਜਾ ਜਿਹੜਾ ਥਾਣਾ ਮੋਹਕਮਪੁਰੇ ਦਰਜ ਹੋਇਆ ਸੀ, ਉਹਦੇ ਬਾਰੇ ਦੱਸਣਾ ਚਾਹੁੰਦੇ ਹਾਂ। ਇਹ ਨਿਊ ਪਵਨ ਨਗਰ ਦੀ ਵਾਰਦਾਤ ਸੀ ਜੀ। ਸਾਡੇ ਮੁਦਈ ਜਿਹੜੇ ਹੈ ਦਵਿੰਦਰ ਕੁਮਾਰ ਔਰ ਉਹਨਾਂ ਦੀ ਵਾਈਫ ਸੁਨੀਤਾ ਰਾਣੀ, ਇਹ ਚੌਵੀ ਤੋਂ ਲੈ ਕੇ ਉਨੱਤੀ ਅਪ੍ਰੈਲ ਤੱਕ ਕਿਤੇ ਆਪਣੇ ਨਿੱਜੀ ਕੰਮ ਲਈ ਬਾਹਰ ਗਏ ਹੋਏ ਸੀ। ਜਦੋਂ ਵਾਪਸ ਆਏ ਤਾਂ ਉਹਨਾਂ ਨੇ ਦੇਖਿਆ ਕਿ ਉਹਨਾਂ ਦੀ ਘਰ ਦੀ ਅਲਮਾਰੀ ਵਿੱਚੋਂ ਸਮਾਨ, ਕੈਸ਼, ਜਿਊਲਰੀ, ਗੋਲਡ ਔਰ ਸਿਲਵਰ ਦੇ ਆਈਟਮਸ ਗਾਇਬ ਸੀ ਤੇ ਇਸ ਕਰਕੇ ਮੁਕੱਦਮਾ ਨੰਬਰ ਤਰਵੰਜਾ ਥਾਣਾ ਮੋਹਕਮਪੁਰੇ 'ਚ ਦਰਜ ਹੋਇਆ ਅੰਡਰ ਸੈਕਸ਼ਨ ਤਿੰਨ ਸੌ ਇਕੱਤੀ, ਤਿੰਨ ਸੌ ਪੰਜ ਬੀਐਨਐਸ। ਤੇ ਫਿਰ ਇਹਦੇ ਵਿੱਚ ਐਸਐਚਓ ਸਾਹਿਬ ਨੇ ਔਰ ਏਸੀਪੀ ਈਸਟ ਨੇ ਜਦ ਸੀਸੀਟੀਵੀ ਟ੍ਰੇਲ ਫੋਲੋ ਕੀਤੀ ਤਾਂ ਸਾਨੂੰ ਦੋਸ਼ੀਆਂ ਬਾਰੇ ਪਤਾ ਚੱਲ ਗਿਆ। ਇਹਦੇ ਵਿੱਚ ਦੋ ਦੋਸ਼ੀ ਗ੍ਰਿਫਤਾਰ ਹੋਏ ਹੈ, ਜਿਨ੍ਹਾਂ ਦਾ ਨਾਮ ਅਮਨ ਦੱਤ ਹੈ, ਸਨ of Lucky, Shiv avenue ਦੇ ਰਹਿਣ ਵਾਲੇ ਹੈ, ਔਰ ਵਿੱਕੀ ਸਨ of Gurdit Singh, new Pawan Nagar ਦੇ ਰਹਿਣ ਵਾਲੇ ਹੈ। ਇਹਨਾਂ ਕੋਲੋਂ ਰਿਕਵਰੀ ਸਾਢੇ ਚਾਰ ਲੱਖ ਰੁਪਏ ਕੈਸ਼ ਹੋਈ ਹੈ, ਤਿਹੱਤਰ ਗ੍ਰਾਮਸ ਸੋਨੇ ਦੇ ਆਰਨਾਮੈਂਟਸ ਹੋਏ ਹੈ ਔਰ ਸਾਢੇ ਤਿੰਨ ਸੌ ਗ੍ਰਾਮ ਸਿਲਵਰ ਦੇ, ਚਾਂਦੀ ਦੇ ਆਰਨਾਮੈਂਟਸ ਰਿਕਵਰ ਹੋਏ ਹੈ ਜੀ।